ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਬਲਵਾਹੜ ਬੈਠਾ ਹਾਂ। ਇਹ ਸੰਗਰੂਰ ਤੋਂ ਥੋੜਾ ਜਿਹਾ ਹੀ ਦੂਰ ਹੈ। ਸੰਗਰੂਰ ਦੇ ਈਲਵਾਲ ਪਿੰਡ ਦੇ ਨਾਲ ਹੀ ਪੈਂਦਾ ਹੈ। ਇਸ ਪਿੰਡ ਦੀ ਖਾਸੀਅਤ ਆਪਣੇ ਆਪ ਦੇ ਵਿੱਚ ਇਹ ਹੈ ਕਿ ਇੱਥੋਂ ਦੇ ਸਾਡੇ ਮਹਿਮਾਨ ਅੱਜ ਪ੍ਰੋਗਰਾਮ ਦੇ ਹੈਗੇ ਕਿਰਨ ਗਰੇਵਾਲ ਜੀ, ਜਿਹੜੇ ਖੇਸ ਤੇ ਦਰੀਆਂ ਨੂੰ ਨਵੇਂ ਤਕਨੀਕ ਦੇ ਨਾਲ, ਜਿਵੇਂ ਘਰ ਨਵੇਂ ਬਣੇ, ਫਲੈਟ ਦੀ ਦੁਨੀਆ ਆਈ, ਡਰਾਇੰਗ ਰੂਮ ਬਣੇ, ਜਿਹੜੇ ਸੂਤ ਦੇ ਮੰਜਿਆਂ ਤੋਂ ਖੇਸ ਉੱਠ ਕੇ ਡਰਾਇੰਗ ਰੂਮਾਂ ਦਾ ਸ਼ਿੰਗਾਰ ਕਿਵੇਂ ਬਣੇ, ਫਲੈਟਸ ਦੇ ਵਿੱਚ ਖੇਸ ਕਿਵੇਂ ਗਏ, ਸਾਡੇ ਸੋਫਿਆਂ ਦੇ ਉੱਤੇ ਖੇਸ ਸਜੇ, ਤਾਂ ਇਹਨਾਂ ਦੀ ਵੀ ਇੱਕ ਵੱਡੀ ਦੇਣ ਆ। 20 ਸਾਲ ਤੋਂ ਲਗਾਤਾਰ 40 ਦੇ ਕਰੀਬ, ਕਿਤੇ ਘਟ ਜਾਂਦਾ, ਕਿਤੇ ਵੱਧ ਜਾਂਦਾ ਹੈ ਅੰਕੜਾ, ਔਰਤਾਂ ਨੂੰ ਕੰਮ ਦੇ ਰਹੇ ਹੈ ਤੇ ਅੱਜ ਦੇ ਮਾਡਰਨ ਜ਼ਮਾਨੇ ਨਾਲ ਮੁਕਾਬਲਾ ਕਰਨ ਲਈ ਉਸ ਰੰਗ, ਢੰਗ, ਡਿਜ਼ਾਈਨ ਸਾਰਾ ਕੁਝ ਨਾਲ ਲੈ ਕੇ ਚੱਲੇ, ਟ੍ਰੇਨਿੰਗ ਪ੍ਰੋਗਰਾਮ ਰੈਗੂਲਰ ਕਰਦੇ ਰਹਿੰਦੇ ਆ। ਸਭ ਤੋਂ ਵੱਡੀ ਗੱਲ ਹੈ ਤੇ ਰੁਜ਼ਗਾਰ ਵੀ ਦੇ ਰਹੇ ਆ ਤੇ ਸਾਡੀ ਕਲਾ ਹੈ ਜਿਹੜੀ ਉਹ ਨਵੇਂ ਜ਼ਮਾਨੇ ਦੇ ਨਾਲ ਤੁਰ ਰਹੀ ਹੈ। ਕਿਵੇਂ ਸ਼ੁਰੂਆਤ ਹੋਈ, ਕਿਹੇ ਜਿਹੇ ਖੇਸ ਬਣਾਉਂਦੇ ਨੇ, ਕਿਸ ਤਰ੍ਹਾਂ ਦੇ ਸਾਈਜ਼ ਬਣਾਉਂਦੇ ਹੋ, ਕੀ ਕੀ ਮਿਲਦਾ ਹੈ, ਜੇ ਲੈਣਾ ਤੇ ਕਿਵੇਂ ਲੈਣਾ ਹੈ, ਸਭ ਤੋਂ ਪਹਿਲਾਂ ਇਹਨਾਂ ਦਾ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਬਿਲਕੁਲ।
ਇਸ ਵਾਰ ਫਿਰ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਪਹਿਲਾਂ ਵੀ ਤੁਹਾਡੇ ਨਾਲ ਮੁਲਾਕਾਤ ਕੀਤੀ, ਮੈਂ ਬਹੁਤ ਤੁਹਾਡੇ ਕੰਮ ਦੀ ਸ਼ਲਾਘਾ ਕਰਦਾ ਕਿ ਤੁਸੀਂ ਪੁਰਾਣੇ ਖੇਸ ਦਰੀਆਂ ਨੂੰ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਵੀ ਡਰਾਇੰਗ ਰੂਮਾਂ ਦਾ ਸ਼ਿੰਗਾਰ ਬਣਾਇਆ। ਇਹਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਇਹਦੀ ਸ਼ੁਰੂਆਤ ਹੁੰਦੀ ਹੈ ਜੀ ਜਦੋਂ ਅਸੀਂ ਇੱਥੇ ਆ ਕੇ ਰਹਿਣਾ ਸ਼ੁਰੂ ਕੀਤਾ ਜਦੋਂ।
ਜੀ।
ਤੇ ਇੱਥੇ ਆ ਕੇ ਮੈਨੂੰ ਰਿਅਲਾਈਜ਼ ਹੋਇਆ ਕਿ ਜਿਹੜੀ ਆਪਣੀ ਲੇਡੀਜ਼ ਹੈਗੀਆਂ ਨੇ, ਪਿੰਡਾਂ ਦੀਆਂ ਔਰਤਾਂ, ਉਹਨਾਂ ਦੇ ਹੱਥਾਂ ਵਿੱਚ ਕਿੰਨੀ ਕਲਾ ਹੈਗੀ ਹੈ।
ਜੀ।
ਸੋ ਮੈਂ ਇੱਥੇ ਉਹਨਾਂ ਔਰਤਾਂ ਵਾਸਤੇ ਕੁਝ ਸਟਾਰਟ ਕਰਨਾ ਚਾਹੁੰਦੀ ਸੀ ਜਿਹਦੇ ਨਾਲ ਆਪਾਂ ਨੂੰ ਇਨਕਮ ਮਿਲੇ।
ਜੀ।
ਲੇਡੀਜ਼ ਨੂੰ ਇਨਕਮ ਮਿਲੇ।
ਜੀ।
ਔਰ ਇਹੋ ਜਿਹਾ ਕੋਈ ਕੰਮ ਜਿਹੜਾ ਇਹਨਾਂ ਨੂੰ ਨੈਚੁਰਲੀ ਆਂਦਾ ਵੀ ਹੋਵੇ, ਕੁਝ ਜ਼ਿਆਦਾ ਸਿਖਾਣਾ ਵੀ ਨਾ ਹੋਵੇ, ਦਿਲਚਸਪ ਵੀ ਹੋਵੇ। ਐਂਡ ਸੋਚਦੇ ਸੋਚਦੇ ਅਸੀਂ
ਇਹ ਸ਼ੁਰੂਆਤ ਕਰ ਲਈ। ਤੁਸੀਂ ਕਿਉਂ ਚੁਣਿਆ ਕਿ ਦਰੀਆਂ ਖੇਸ ਹੀ ਬੁਣਨੇ ਹੈ?
ਨਹੀਂ, ਨਹੀਂ, ਮੈਂ ਪਹਿਲਾਂ ਦਰੀਆਂ ਖੇਸ ਤਾਂ ਨਹੀਂ ਚੁਣਿਆ।
ਜੀ।
ਮੈਂ ਪਹਿਲਾਂ, ਜਿਸ ਤਰ੍ਹਾਂ ਮੈਂ ਕਹਿ ਰਹੀ ਹਾਂ, ਪਹਿਲਾਂ <clears throat> ਮੈਨੂੰ ਮਹਿਸੂਸ ਹੋਇਆ ਕਿ ਇੱਥੇ ਦੀ ਲੇਡੀਜ਼, ਅਸੀਂ ਖੇਤਾਂ ਵਿੱਚ ਰਹਿੰਦੇ ਹਾਂ, ਪਿੰਡ ਸਾਡੇ ਤੋਂ ਕਾਫੀ ਕੋਸ ਦੂਰ ਨੇ ਤੇ ਕੰਮ ਲਈ ਆਉਂਦੀਆਂ ਸੀ ਲੇਡੀਜ਼ ਮੇਰੇ ਕੋਲ, ਹਾਊਸ ਵਰਕ ਵਗੈਰਾ ਲਈ। ਤਾਂ ਮੈਨੂੰ ਇਹ ਲੱਗਿਆ ਕਿ ਅਸੀਂ ਸੁਨਸਾਨ ਜਗ੍ਹਾ 'ਚ ਇਸ ਤਰ੍ਹਾਂ ਅਲੱਗ ਰਹਿ ਕੇ ਕਮਿਊਨਿਟੀ ਦੇ ਨਾਲ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੁਝ ਨਾ ਕੁਝ।
ਜੀ, ਜੀ।
ਐਂਡ ਸਭ ਤੋਂ ਪਹਿਲਾਂ ਖਿਆਲ ਆਂਦਾ women empowerment the.
ਜੀ।
ਸੋ ਐਜ਼ ਅ ਲਾਈਵਲੀਹੁੱਡ ਮੈਂ ਕੁਝ ਸਟਾਰਟ ਕਰਨਾ ਚਾਹੁੰਦੀ ਸੀ ਇੱਥੇ, ਜਿਹੜਾ ਕਿ ਇਹਨਾਂ ਦੇ ਹੱਥਾਂ ਵਿੱਚ ਵੀ ਇਨਕਮ ਆਏਗੀ।
ਜੀ।
ਔਰ ਮੇਰਾ ਵੀ ਮਨ ਲੱਗਿਆ ਰਹੇਗਾ। ਔਰ ਆਪਣਾ ਸ਼ੁਰੂਆਤ ਇਸ ਤਰ੍ਹਾਂ ਹੋਈ ਸੀ, ਇਹੀ ਸੋਚ ਕੇ।
ਜੀ। ਜੀ।
ਬਟ ਹੋਇਆ ਕੀ ਕਿ ਜਦੋਂ ਮੈਂ ਇਹਨਾਂ ਨੂੰ, ਇਹਨਾਂ ਦੀ ਗੇਜ ਕਰਨਾ ਚਾਹਤ, ਇਹਨਾਂ ਦੀ ਟੈਲੈਂਟ ਔਰ ਸਕਿੱਲ ਲੈਵਲ।
ਹਾਂਜੀ,
ਮੈਂ ਕਿਹਾ ਦੇਖਦੇ ਹਾਂ ਵੀ ਕੀ ਕੁਝ ਹੈਗਾ ਇਹਨਾਂ ਦੇ ਕੋਲ। ਮੈਂ ਇਹਨਾਂ ਨੂੰ ਕਹਿੰਦੀ ਸੀ, ਆਪਣਾ ਜੋ ਵੀ ਘਰ 'ਚ ਹੱਥਾਂ ਨਾਲ ਬਣਾਇਆ ਮੇਰੇ ਕੋਲ ਲੈ ਆਇਆ ਕਰੋ।
ਜੀ।
ਜਿਹੜੀ ਵੀ ਚੀਜ਼ ਤੁਹਾਨੂੰ ਬੜੀ ਚੰਗੀ ਲੱਗਦੀ, ਤੁਸੀਂ ਬਣਾਈ ਹੈ, ਲੈ ਆਇਆ ਕਰੋ। ਸੋ ਲੋਕ ਆਪਣਾ ਕਰੋਸ਼ੀਆ, ਐਮਬ੍ਰੋਇਡਰੀ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਸੀ। ਐਂਡ ਦਰੀਆਂ ਔਰ ਖੇਸ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ ਸੀ ਪਹਿਲਾਂ।
ਜੀ।
ਸੋ ਅਸੀਂ ਫਿਰ ਕ੍ਰਾਸ ਸਟਿਚ ਐਮਬ੍ਰੋਇਡਰੀ ਸਟਾਰਟ ਕਰੀ।
ਜੀ।
ਸਭ ਨੂੰ ਕਢਾਈ ਆਉਂਦੀ ਸੀ, ਕ੍ਰਾਸ ਸਟਿਚ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਆਉਂਦਾ ਸੀ। ਔਰ ਮੇਰਾ ਮਾਡਲ ਇਹ ਸੀ ਕਿ ਘਰ 'ਚ ਬੈਠ ਕੇ ਕਰਨ, ਘਰੇ, ਫ੍ਰੀ ਟਾਈਮ ਵਿੱਚ ਕਰਨ।
ਹਾਂਜੀ,
ਸੋ ਇਹਨਾਂ ਦੀ ਐਡਡ ਇਨਕਮ ਲਾਈਫ ਦੇ ਵਿੱਚ ਇਹ ਜਿਸ ਤਰ੍ਹਾਂ ਇੰਟਰਫੇਅਰ ਨਾ ਕਰੇ ਇਹਨਾਂ ਦੇ ਘਰ ਦੇ ਮਾਮਲਿਆਂ ਨਾਲ, and at the same time ਇਹਨਾਂ ਦੀ ਇਨਕਮ ਵੀ ਬਣਦੀ ਰਵੇ, you know.
ਜੀ।
ਸੋ ਇਹ ਮਾਡਲ ਸੀਗਾ ਜਿਹੜਾ ਇਹ ਘਰ ਲਿਜਾ ਕੇ ਕੰਮ ਕਰਦੀਆਂ ਸੀ ਐਮਬ੍ਰੋਇਡਰੀ, ਫਿਰ ਮੇਰੇ ਕੋਲ ਲੈ ਆਉਂਦੀਆਂ ਸੀ।
ਜੀ।
ਔਰ ਇਹਨਾਂ ਦੀ ਟੈਲੈਂਟ ਡਿਸਕਵਰ ਕਰਦੇ ਕਰਦੇ ਦੇ ਤਹਿਤ ਮੈਨੂੰ ਕਰੋਸ਼ੀਆ, ਅਸੀਂ ਬਲੈਂਕਟਸ ਬਣਾਉਂਦੇ ਸੀ, ਕਰੋਸ਼ੀਆ ਦੇ ਬਲੈਂਕਟਸ ਬਣਾਉਂਦੇ ਸੀ ਅਸੀਂ। You ਸੀ, ਉਹ ਇੰਸਟਾਗ੍ਰਾਮ ਦਾ ਜ਼ਮਾਨਾ ਨਹੀਂ ਸੀ।
ਜੀ।
ਸੋ ਕਿਸੇ ਨੂੰ ਪਤਾ ਹੀ ਨਹੀਂ ਕਿ ਅਸੀਂ 20 ਸਾਲਾਂ ਤੋਂ ਇਹ ਕੰਮ ਕਰ ਰਹੇ ਸੀ।
ਚੁੱਪਚਾਪ।
ਚੁੱਪਚਾਪ, ਯੈਸ।
ਜੀ।
ਇੱਕ ਐਗਜ਼ੀਬਿਸ਼ਨ ਹੁੰਦੀ ਸੀ ਸਾਲ 'ਚ, ਹਾਂ। ਐਂਡ ਕਰੋਸ਼ੀਆ ਦੇ ਅਸੀਂ ਨਾਲ matching throws and pillow covers, cushion covers ਬਣਾਉਂਦੇ ਸੀ।
ਹਾਂਜੀ।
ਫਿਰ ਐਮਬ੍ਰੋਇਡਰੀ ਕਰਦੇ ਸੀ, ਜਿਹੜੀ ਅੱਜ ਤੱਕ ਸਾਡੇ ਕੋਲ, ਸਾਡੇ ਨਾਲ ਚੱਲ ਰਹੀ ਹੈ। ਔਰ ਨਿਟਿੰਗ ਕਰਦੇ ਸੀ।
ਜੀ।
ਛੋਟੀਆਂ ਛੋਟੀਆਂ ਚੀਜ਼ਾਂ ਬਣਾਉਂਦੇ ਸੀ, ਜਿਸ ਤਰ੍ਹਾਂ hot water bottle covers and all, ਤਾਂ ਕਿ ਇਹਨਾਂ ਨੂੰ ਚੀਜ਼ਾਂ ਲਈ ਮਾਰਕੀਟ ਮੈਨੂੰ ਪਤਾ ਸੀ ਕਿ ਚੰਡੀਗੜ੍ਹ ਔਰ ਦਿੱਲੀ 'ਚ ਹੈਗੀ ਹੈ।
ਜੀ।
ਸੋ ਇਹਦੇ ਨਾਲ ਇਨਕਮ ਜਨਰੇਟ ਹੋਈ ਲੇਡੀਜ਼ ਵਾਸਤੇ।
ਜੀ। ਜਦੋਂ ਆਪਾਂ ਇਹਨੂੰ ਤੁਸੀਂ ਮਾਰਕੀਟ ਦਾ ਤੁਹਾਨੂੰ ਪਤਾ ਸੀ, ਤੇ ਮਾਰਕੀਟ 'ਚ ਕੀ ਕੁਝ ਆਇਡੈਂਟੀਫਾਈ ਕੀਤਾ ਵੀ ਆਹ ਚੀਜ਼ਾਂ ਹੋ ਸਕਦੀਆਂ ਤੇ ਪਿੰਡ 'ਚ ਹੋ ਸਕਦੀਆਂ ਨਾਲ?
ਐਕਚੁਅਲੀ ਮੈਂ ਮਾਰਕੀਟ ਬਾਅਦ ਵਿੱਚ ਸੋਚਿਆ, ਪਹਿਲਾਂ ਮੈਂ ਇਹਨਾਂ ਦੀ ਕਲਾ ਨੂੰ ਡਿਵੈਲਪ
ਕੀਤਾ।
ਕਰਨ ਦੀ ਸੋਚਿਆ।
ਜੀ।
Because ਇਹਨਾਂ ਦੇ ਕੋਲ ਜਿਹੜੀ ਟੈਲੈਂਟ ਸੀਗੀ, ਜਿਹੜੀ ਚੀਜ਼ ਇਹ ਲੋਕ ਬਣਾ ਸਕਦੇ ਸੀ, ਉਹੀ ਮੈਂ ਮਾਰਕੀਟ ਕਰਨਾ ਚਾਹੁੰਦੀ ਸੀ।
ਜੀ।
So really saying, side by side ਹੀ ਹੋਇਆ। ਕਢਾਈ 'ਚ ਅਸੀਂ ਐਮਬ੍ਰੋਇਡਰਡ ਟੀ ਕੋਜ਼ੀ, ਟਰੇ ਕਲੌਥਸ, ਜਿਹੜੀ ਚੀਜ਼ਾਂ ਅਸੀਂ ਲੋਕ ਆਪਣੇ ਘਰਾਂ 'ਚ ਯੂਜ਼ ਕਰਦੇ ਹਾਂ, ਉਹ ਚੀਜ਼ਾਂ ਬਣਵਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ,
ਅਸੀਂ ਕੁਝ ਟ੍ਰੈਡੀਸ਼ਨਲ ਨਹੀਂ ਬਣਵਾਇਆ, ਜਿਸ ਤਰ੍ਹਾਂ ਮੇਜ਼ ਪੋਸ਼ ਜਾਂ ਬੈੱਡ ਕਵਰਸ, ਉਹ ਨਹੀਂ ਕੀਤਾ ਸੀ।
ਜੀ।
ਅਸੀਂ ਆਪਣੇ ਜਿਹੜੇ ਯੂਜ਼ ਕਰਦੇ ਹਾਂ ਟੀ ਕੋਜ਼ੀਜ਼ ਐਂਡ ਟਰੇ ਕਲੌਥਸ, ਉਹੋ ਜਿਹੀਆਂ ਚੀਜ਼ਾਂ ਬਣਾਈਆਂ, ਨੈਪਕਿਨਸ, ਹਾਂ, ਐਜ਼ you can see, ਹੈ ਨਾ?
ਜੀ, ਜੀ। ਦਿਖਾਓ, ਦਿਖਾਓ, ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ tea pot.
ਜੀ।
So here is a tray
ਜੀ।
set for tea.
ਜੀ।
ਹੈ ਨਾ? ਸੋ ਸਾਡੇ ਕੋਲ ਇੱਕ ਟੀ ਕੋਜ਼ੀ ਹੈ ਜਿਹੜੀ ਟੀ ਪੌਟ ਨੂੰ ਕਵਰ ਕਰੇਗੀ, ਨੈਪਕਿਨਸ ਨੇ ਮੈਚਿੰਗ, ਹੈ ਨਾ?
ਜੀ। ਜੀ।
ਔਰ ਟਰੇ ਕਲੌਥ ਜਿਹਦੇ ਤੇ ਕਢਾਈ ਕੀਤੀ ਹੋਈ ਹੈ। ਕ੍ਰਾਸ ਸਟਿਚ ਦੀ ਕਢਾਈ ਇਹਨਾਂ ਨੂੰ ਸਭ ਨੂੰ ਆਂਦੀ ਹੈ। ਸੋ ਇਹ ਚੀਜ਼ ਬਲਕਿ ਪਿੰਡਾਂ 'ਚ ਕੋਈ ਸਮਝ ਹੀ ਨਹੀਂ ਸਕ ਰਿਹਾ ਸੀ ਕਿ ਬਣਾ ਕੀ ਰਹੇ ਹਾਂ ਅਸੀਂ। ਸੋ ਫਿਰ ਮੈਂ ਉਹਨਾਂ ਨੂੰ ਟਰੇ ਸੈੱਟ ਕਰਕੇ ਦਿਖਾਇਆ, ਅਹਿਸਾਸ ਦਿਲਾਇਆ ਕਿ ਕਲਚਰਸ ਬਹੁਤ ਫਰਕ ਹੁੰਦੇ ਨੇ। ਆਪਣੀ ਮਾਰਕੀਟਿੰਗ ਹੋਣੀ ਇੱਕ ਹੋਰ ਕਲਚਰ ਵਿੱਚ ਐਕਚੁਅਲੀ।
ਜੀ।
ਪਿੰਡਾਂ ਵਿੱਚ ਤਾਂ ਕੋਈ ਨਹੀਂ ਖਰੀਦੇਗਾ ਇਹ ਚੀਜ਼।
ਨਹੀਂ ਖਰੀਦ।
ਸ਼ਹਿਰਾਂ 'ਚ ਇਹਦਾ ਕੋਈ ਮਤਲਬ ਜਿੰਨੇ ਮਰਜ਼ੀ ਵੇਚ ਲਓ, you know, ਉਹਨਾਂ ਨੂੰ ਘੱਟ ਹੀ ਪੈਣਗੇ। ਸੋ ਇਹ ਚੀਜ਼ਾਂ ਅੱਜਕੱਲ੍ਹ ਦਿਖਦੀਆਂ ਹੀ ਨਹੀਂ ਹੈ ਮਾਰਕੀਟ ਵਿੱਚ।
ਜੀ।
ਸੋ ਸਮਹਾਉ ਇਸ ਤਰ੍ਹਾਂ ਦਾ ਤਾਂ ਗੈਪ ਮੈਨੂੰ ਮਹਿਸੂਸ ਹੋ ਹੀ ਰਿਹਾ ਸੀ।
ਜੀ।
ਦਰੀਆਂ ਔਰ ਖੇਸ ਦਾ ਮੈਨੂੰ ਐਕਚੁਅਲੀ ਆਈਡੀਆ ਨਹੀਂ ਸੀ ਕਿ ਮੈਂ ਇੰਨੀ ਗਹਿਰਾਈ ਨਾਲ ਇਹਨਾਂ ਦੇ ਵਿੱਚ ਇਨਵੋਲਵ ਹੋ ਜਾਵਾਂਗੀ।
ਜੀ।
ਸੋ ਇਹ ਜਿਹੜੀ ਦਰੀ ਔਰ ਖੇਸ ਦਾ ਮਾਰਕੀਟ ਸੀਗਾ, ਇਹ ਮੈਨੂੰ ਅਸੀਂ ਐਕਚੁਅਲੀ ਬੈਠੇ ਬੈਠੇ ਮੈਂ ਸੋਚਿਆ ਕਿ ਹੁਣ ਕਢਾਈਆਂ ਬਹੁਤ ਹੋ ਗਈਆਂ ਨੇ, ਕਿਉਂ ਨਹੀਂ ਥੋੜ੍ਹੀ ਵੀਵਿੰਗ ਆਪਣੀ ਮੈਂ ਆਰਡਰ ਕਰ ਦਿੰਦੀ ਹਾਂ, ਆਪਾਂ ਖੇਸ ਡਿਜ਼ਾਈਨ ਕਰ ਲਈਏ ਥੋੜ੍ਹੇ ਜਿਹੇ।
ਜੀ।
ਮੈਨੂੰ ਲੱਗਿਆ ਕਿ ਆਮ ਚੀਜ਼ ਹੈ ਖੇਸ, ਪਿੰਡਾਂ ਵਿੱਚ ਮਿਲ ਜਾਊਗੀ ਮੈਨੂੰ।
ਹਾਂਜੀ।
ਕੋਈ ਨਾ ਕੋਈ ਬਣਾ ਦੂਗਾ ਮੇਰੇ ਲਈ। ਹੈਰਾਨ ਹੋ ਗਈ ਕਿ ਕਿਸੇ ਨੇ ਵੀ ਹਾਂ ਨਹੀਂ ਕਰੀ। ਕਹਿੰਦੇ ਜੀ ਅਸੀਂ ਮਦਰਸ ਬਣਾਉਂਦੀਆਂ ਸੀ, ਕੋਈ ਕਹਿੰਦੀ ਵੀ ਅਸੀਂ ਬਣਾਉਂਦੇ ਸੀ, 2-4 ਸਾਲ ਪਹਿਲਾਂ ਬੰਦ ਕਰਤਾ ਸਾਰਾ ਕੁਝ। ਕੋਈ ਕਹਿੰਦੇ ਜੀ 20 ਸਾਲ ਹੋ ਗਏ ਨੇ ਸਾਨੂੰ, ਤੇ ਕੋਈ ਕਹਿੰਦਾ ਜੀ ਅਸੀਂ ਤੇ ਆਪਣੇ ਚਰਖੇ ਚੁਰਖੇ ਛੱਤਾਂ ਤੇ ਪਾ ਤੇ, ਉਹ ਤਾਂ ਪਤਾ ਨਹੀਂ ਉਹਦਾ ਕੀ ਹਾਲ ਹੋਏਗਾ, ਇਹ ਬਿਲਕੁਲ ਬੇਕਾਰ ਚੀਜ਼ਾਂ ਨੇ ਸਾਡੇ ਲਈ ਹੁਣ।
ਜੀ।
ਐਂਡ ਸੋ ਫਿਰ ਮੈਂ ਥੋੜ੍ਹਾ ਜਿਹਾ ਮੁੱਦਾ ਚੱਕਿਆ ਔਰ ਲੱਭਣ ਦੀ ਕੋਸ਼ਿਸ਼ ਕੀਤੀ ਕਿ ਵੀਵਿੰਗ ਕਰੇਗਾ ਕੌਣ, ਮਤਲਬ ਕੋਈ ਕਰ ਵੀ ਰਿਹਾ ਹੈ ਕਿ ਨਹੀਂ ਖੇਸਾਂ ਦੀ ਵੀਵਿੰਗ। ਸੋ ਲੱਕੀਲੀ ਮੈਨੂੰ ਇੱਕ ਲੇਡੀ ਮਿਲੀ ਤੁੰਗਾ ਪਿੰਡ ਵਿੱਚ, ਔਰ ਉਹ ਆਪਣਾ ਕਰ ਰਹੀ ਸੀ ਵੀਵਿੰਗ, ਬਹੁਤ ਹੀ ਖੂਬਸੂਰਤ ਵੀਵਿੰਗ ਆਪਣੇ ਕੁੰਬਲ ਤੇ। ਇਸ ਕਰਕੇ ਨਹੀਂ ਕਿ ਉਹਨੂੰ ਚਾਅ ਸੀ, ਪਰ ਸਿਰਫ ਚਾਅ ਸੀ, ਪਰ ਇਸ ਕਰਕੇ ਕਿ ਉਹਨੂੰ ਡਾਕਟਰ ਨੇ ਕਿਹਾ ਸੀ ਵੀ ਆਪਣਾ ਮਨ, ਆਪਣੇ ਆਪ ਨੂੰ ਬਿਜ਼ੀ ਰੱਖੋ।
ਹਾਂਜੀ।
ਸਾਈਕੈਟ੍ਰਿਕ ਰੀਜ਼ਨਸ।
ਬਹੁਤ ਵੱਡੀ ਗੱਲ ਹੈ ਵੀ।
ਹਾਂ।
ਹਾਂਜੀ, ਵੱਡੀ ਗੱਲ ਹੈ ਵੀ।
ਸਾਈਕੋਲੋਜੀਕਲ ਰੀਜ਼ਨਸ। ਐਂਡ ਇੰਨੀ ਸੋਹਣੀ ਵੀਵਿੰਗ ਕਰਦੀ ਸੀ ਤੇ ਉਹਨੇ ਆਪਣਾ ਸਾਡੇ ਲਈ ਮਤਲਬ ਸ਼ੁਰੂ ਕੀਤਾ ਕੁਝ ਕੰਮ। ਐਂਡ ਫਿਰ ਮੈਂ ਉਹਨੂੰ ਕਿਹਾ ਕਿ ਮੈਨੂੰ ਸਿਖਾਓ, ਆਈ ਮੀਨ, ਸਾਡੀ ਲੇਡੀਜ਼ ਨੂੰ ਸਿਖਾਓ। ਉਹਨੇ ਆਪਣੇ ਫਿਰ ਕਜ਼ਨ ਨੂੰ, ਜਿਹੜੀ ਓਲਡਰ ਲੇਡੀ ਸੀ, ਉਹਨੂੰ ਸਾਡੇ ਕੋਲ ਭੇਜਿਆ ਔਰ ਅਸੀਂ ਥੋੜ੍ਹੇ ਜਿਹੇ ਕੁੰਬਲ ਬਣਾਏ ਔਰ ਆਪਣੀ ਲੇਡੀਜ਼ ਨੂੰ ਪੁੱਛਿਆ ਕਿ ਕਿਹਨੂੰ ਸਿੱਖਣਾ ਹੈਗਾ ਵੀਵਿੰਗ।
ਭੇਜਿਆ।
ਫਿਰ ਮੇਰੇ ਕੋਲ ਪੰਜ ਛੇ ਲੋਕ ਆਏ ਔਰ ਉਹ ਬਿਲਕੁਲ ਦਿਲਚਸਪੀ ਨਾਲ ਕੰਮ ਕਰ ਰਹੇ ਨੇ ਅੱਜ ਵੀ ਮੇਰੇ ਨਾਲ।
ਜਦੋਂ ਖੇਸ ਤੇ ਦਰੀਆਂ ਦਾ ਕੰਮ ਚੱਲ ਪਿਆ, ਫਿਰ ਤੁਸੀਂ ਜਿਹੜੇ ਡਿਜ਼ਾਈਨਸ ਨੇ ਪੁਰਾਣੇ ਅਡਾਪਟ ਕੀਤੇ ਕਿ ਡਿਜ਼ਾਈਨ ਕੀਤਾ ਇਹਨਾਂ ਨੂੰ?
ਦੋਨੋਂ। ਐਕਚੁਅਲੀ ਮੇਰੇ ਨਾਲ ਮੇਰੀਆਂ ਫਰੈਂਡ ਸੀਗੀਆਂ ਦੋ, ਜਿਹੜੇ ਇੱਕ ਡਿਜ਼ਾਈਨਰ ਸੀਗੇ NID ਤੋਂ ਔਰ ਉਹਨਾਂ ਨੇ ਫੈਬ ਇੰਡੀਆ ਨਾਲ ਬਥੇਰਾ ਕੰਮ ਕੀਤਾ ਸੀ, ਉਹਨਾਂ ਦੀ ਐਕਸਪੋਰਟ ਡਿਵੀਜ਼ਨ।
ਜੀ ਜੀ
ਤੇ ਔਰ ਦੂਸਰੀ ਮੇਰੀ ਫਰੈਂਡ ਸੀਗੀ, ਸਾਡੇ ਨੇਵੀ ਦੇ ਦਿਨਾਂ ਚੋਂ ਮਤਲਬ ਫਰੈਂਡ, ਔਰ ਉਹ ਟ੍ਰੇਨਰ ਸੀਗੇ।
ਜੀ।
ਤਾਂ ਅਸੀਂ ਐਕਚੁਅਲੀ ਫੋਕਸਡ ਵੇ ਦੇ ਵਿੱਚ ਇਹਨਾਂ ਦੀ ਕੁਆਲਿਟੀ ਟ੍ਰੇਨਿੰਗ ਕਰਾਈ ਪਹਿਲਾਂ।
ਜੀ।
ਕਰਾਫਟ ਆਈਡੈਂਟੀਫਾਈ ਕੀਤਾ ਚੰਗੀ ਤਰ੍ਹਾਂ।
ਜੀ।
ਉਹਨਾਂ ਨੂੰ ਦਰੀਆਂ ਨਾਲ ਬਹੁਤ ਦਿਲਚਸਪੀ ਸੀ। ਜਿਸ ਤਰ੍ਹਾਂ ਮੈਨੂੰ ਖੇਸਾਂ ਦਾ ਮੁੱਦਾ ਚੱਕਿਆ ਸੀ, ਉਹਨਾਂ ਨੇ ਦਰੀਆਂ ਦਾ ਚੱਕਿਆ ਕਿ ਇਹ ਪੰਜਾਬ ਬ੍ਰਾਈਡਲ ਦਰੀ ਜਿਹੜੀ ਹੈਗੀ ਹੈ, ਇਹ ਅੱਜ ਤੱਕ ਮਾਰਕੀਟ ਨਹੀਂ ਕੀਤੀ ਕਿਸੇ ਨੇ।
ਜੀ।
ਸੋ ਸੰਗੀਤਾ ਸੈਨ ਜੋ ਡਿਜ਼ਾਈਨਰ ਸੀਗੇ ਔਰ ਪ੍ਰਿਆ ਸਿੰਘ ਉਹ ਟ੍ਰੇਨਰ ਸੀ।
ਜੀ।
ਅਸੀਂ 18-20 ਲੇਡੀਜ਼ ਨੂੰ ਅੱਡੇ ਬਣਵਾਏ ਔਰ ਉਹਨਾਂ ਨੂੰ ਦਰੀ ਤੇ ਬਿਠਾਇਆ ਔਰ ਉਹਨਾਂ ਦੀ ਦਰੀ ਦੀ ਟ੍ਰੇਨਿੰਗ ਕੀਤੀ।
ਅੱਛਾ ਜੀ।
ਸਭ ਕਹਿੰਦੇ ਸੀ, ਜੀ ਅਸੀਂ ਤਾਂ ਦਰੀਆਂ ਬਣਾ ਲੈਂਦੇ ਹਾਂ, ਸਾਨੂੰ ਕੀ ਟ੍ਰੇਨਿੰਗ ਦੀ ਲੋੜ ਹੈ? ਸੋ ਫਿਰ ਉਹਨਾਂ ਨੂੰ ਕਿਹਾ ਕਿ ਮਾਰਕੀਟ ਲਈ ਦਰੀਆਂ ਹੋਰ ਤਰੀਕੇ ਨਾਲ ਬਣਦੀਆਂ ਨੇ ਔਰ ਤੁਹਾਡੇ ਘਰਾਂ ਲਈ ਹੋਰ ਤਰੀਕੇ ਨਾਲ, ਜਿੱਥੇ ਤੁਸੀਂ ਸਾਈਜ਼ ਦਾ ਖਿਆਲ ਰੱਖਣਾ ਹੈਗਾ, ਆਈਡੈਂਟੀਕਲ ਬਣਾਉਣੀਆਂ ਨੇ, ਇੰਚਾਂ ਵਿੱਚ ਕੈਲਕੂਲੇਟ ਕਰਨਾ ਹੈਗਾ ਕਿ ਮੇਰਾ ਜਿਹੜਾ ਫੁੱਲ ਹੈ ਉਹ ਕਿੱਥੇ ਬਣੇਗਾ ਔਰ ਕਿੱਥੇ ਖਤਮ ਹੋਏਗਾ। ਇਹ ਸਭ ਚੀਜ਼ਾਂ ਦੀ ਸਿਸਟਮੈਟਿਕਲੀ ਟ੍ਰੇਨ ਇਹਨਾਂ ਨੂੰ ਕੀਤਾ।
ਜੀ।
ਔਰ ਇਹ
ਕੋਈ ਦਰੀ ਤੁਹਾਡੇ ਕੋਲ ਪਈ ਹੈ, ਦਿਖਾ ਵੀ ਦਿਓ ਦਰਸ਼ਕਾਂ ਨੂੰ ਵੀ ਕਿਸ ਤਰ੍ਹਾਂ ਡਿਜ਼ਾਈਨ ਹੈ ਇਹ ਥੋੜਾ ਜਿਹਾ।
ਸੋ ਯੈਸ, ਡਿਜ਼ਾਈਨ ਤੁਸੀਂ ਪੁੱਛ ਰਹੇ ਸੀ ਪੁਰਾਣੇ ਕੀਤੇ ਕਿ ਅਸੀਂ ਡਿਜ਼ਾਈਨ, ਬਿਲਕੁਲ ਪੁਰਾਣੇ ਦਰੀ। ਜਿਹੜੀ ਪਹਿਚਾਨ ਹੈਗੀ ਪੰਜਾਬ ਬ੍ਰਾਈਡਲ ਦਰੀ ਦੀ, ਉਹ ਪਿੰਡਾਂ 'ਚ ਹੀ ਹੈ।
ਪੁਰਾਣੀ ਹੋਈ ਹੈ।
ਬਿਲਕੁਲ ਪੁਰਾਣੀ। ਔਰ ਇਹ ਚੀਜ਼, ਇਹਦੀ ਖਾਸੀਅਤ ਇਹ ਹੈ ਕਿ ਔਰਤਾਂ, ਆਮ ਔਰਤਾਂ ਬਣਾਉਂਦੀਆਂ ਨੇ ਆਪਣੇ ਬੱਚਿਆਂ ਲਈ, ਔਰ ਇਹ ਆਪਣੀ ਇਹਨਾਂ ਦਾ ਕੈਨਵਸ ਹੁੰਦਾ ਹੈ, ਜਿਸ ਤਰ੍ਹਾਂ ਆਰਟ ਫਾਰਮ ਹੈਗਾ, ਇਹ ਉਹ ਚੀਜ਼ ਹੈ। ਸੋ ਇਹ ਪਿੰਡਾਂ ਚੋਂ ਹੀ ਅਸੀਂ ਲਿੱਤੇ। ਜਿਹੜੀਆਂ ਲੇਡੀਜ਼ ਆਈਆਂ ਸਾਡੇ ਕੋਲ ਟ੍ਰੇਨਿੰਗ ਲਈ, ਅਸੀਂ ਕਿਹਾ ਆਪਣੇ ਦਰੀ, ਪਸੰਦ ਦੀ ਦਰੀ ਲੈ ਕੇ ਆਓ, ਪਰ ਉਹ ਹੋਣੀ ਚਾਹੀਦੀ ਹੈ ਸਿੰਪਲ ਦਰੀ ਨਹੀਂ, ਉਹ ਹੋਣੀ ਚਾਹੀਦੀ ਹੈ ਕੋਈ ਐਨੀਮਲ ਜਾਂ ਕੋਈ ਖਾਸ ਉਹਦੇ 'ਚ ਮੋਟਿਫ ਬਣਿਆ ਹੋਣਾ ਚਾਹੀਦਾ ਹੈ। ਉਹਦੀ ਸਿੰਪਲ ਨਹੀਂ ਹੋਣੀ ਚਾਹੀਦੀ। ਪੁਰਾਣੇ ਜ਼ਮਾਨੇ 'ਚ ਬਹੁਤ ਕੰਪਲਿਕੇਟਡ ਹੁੰਦੀਆਂ ਸੀ, ਬਾਰਡਰ ਬਣਦੇ ਸੀ ਤਿੰਨ ਤਿੰਨ ਕਿਸਮ ਦੇ, ਬੱਤਖਾਂ ਦੀ ਦਰੀ, ਖਰਗੋਸ਼ਾਂ ਦੀ ਦਰੀ, ਨਾਲ ਬੇਲਾਂ ਹੁੰਦੀਆਂ ਸੀ, ਨਾਲ ਘੋੜੇ ਹੁੰਦੇ ਸੀ ਕਿਤੇ, ਜੋ ਉਹਨਾਂ ਦੀ ਦਿਲ 'ਚ ਹੁੰਦਾ ਸੀ ਉਹ ਦਰੀ ਤੇ ਕੱਢ ਦਿੰਦੇ ਸੀ। ਸੋ ਉਹ ਚੀਜ਼ ਅਸੀਂ ਲਿਆਉਣਾ ਚਾਹੁੰਦੇ ਸੀ ਦਰੀ 'ਚ।
ਜੀ।
ਹਾਂ, ਉਹ ਪੰਜਾਬ ਦੀ ਦਰੀ ਦੀ ਪਹਿਚਾਨ ਹੈ ਐਕਚੁਅਲੀ, ਸਿੰਪਲ ਮੋਟਿਫ।
ਦਿਖਾਓਗੇ ਸਕਰੀਨ?
ਸੋ ਯੈਸ, ਸੋ ਅਸੀਂ ਕੀ ਕੀਤਾ, ਉਹਨਾਂ ਦੀਆਂ ਦਰੀਆਂ ਤਾਂ ਆਈਆਂ ਸਾਡੇ ਕੋਲ, ਪਰ ਉਹਨਾਂ ਦੀ ਕਲਰ ਕੰਬੀਨੇਸ਼ਨਸ ਥੋੜ੍ਹੀਆਂ ਜਿਹੀਆਂ ਅਸੀਂ ਚੇਂਜ ਕੀਤੀਆਂ।
ਜੀ।
ਔਰ ਸਾਈਜ਼ ਚੇਂਜ ਕੀਤੇ।
ਅੱਛਾ ਜੀ।
ਸੋ ਆ ਜਿਸ ਤਰ੍ਹਾਂ ਇਹ ਹੈ ਬੱਤਖਾਂ ਦੀ ਦਰੀ ਹੈ।
ਹਾਂਜੀ।
ਹਾਂ, ਇਹਦੇ ਚ ਓਰੀਜਨਲ ਦਰੀ ਜਿਹੜੀ ਸੀਗੀ ਉਹ ਬਹੁਤ ਬੜੀ ਬੜੇ ਬੱਤਖ ਸੀਗੇ, ਬੜੀ ਦਰੀ ਸੀ, ਉਹਨੂੰ ਅਸੀਂ ਛੋਟੀ ਕੀਤਾ, ਉਹਨੂੰ ਕਲਰਸ ਅਸੀਂ ਇਹੋ ਜਿਹੇ ਪਾਏ ਰੰਗ ਬਿਰੰਗੇ।
ਫਿਰ ਸਾਨੂੰ ਸਿਖਾਇਆ ਗਿਆ ਕਿਸ ਤਰ੍ਹਾਂ ਤੀਸਰਾ ਰੰਗ ਬਣਾਉਣਾ ਹੈਗਾ, ਦੋ ਰੰਗ ਜੋੜ ਕੇ ਐਡ ਕਰ ਸਕਦੇ ਹੋ ਤੁਸੀਂ।
ਜੀ।
ਇਹ ਸਭ ਟ੍ਰੇਨਿੰਗ ਸੰਗੀਤਾ ਨੇ ਦਿੱਤੀ ਸਾਡੀ ਲੇਡੀਜ਼ ਨੂੰ।
ਮੈਮ, ਇਹਦਾ ਸਾਈਜ਼ ਬਹੁਤ ਛੋਟਾ ਹੈ, ਇਹ ਫਿਰ ਕਿਸ ਕੰਮ ਆਉਂਦੀਆਂ ਦਰੀਆਂ?
You ਸੀ, ਇਹ ਅਸੀਂ ਅਰਬਨ ਮਾਰਕੀਟ ਲਈ ਬਣਾ ਰਹੇ ਹਾਂ। ਸੋ ਇਹ ਬੈੱਡ ਸਾਈਡ ਦਰੀਜ਼ ਹੁੰਦੀਆਂ ਨੇ। ਲੋਕਾਂ ਦੇ ਘਰ ਜਿਹੜੇ ਫਲੈਟਸ ਹੁੰਦੇ ਨੇ, ਉਹ ਬੜੇ ਨਹੀਂ ਹੁੰਦੇ। ਛੋਟੀਆਂ ਜਗ੍ਹਾ ਦੇ ਵਿੱਚ ਇਹ ਜਿਸ ਤਰ੍ਹਾਂ ਕਹਿੰਦੇ ਹੋ ਕਿ ਇੱਕਦਮ ਬਰਸਟ ਆਫ ਕਲਰ ਦੇਣ ਲਈ ਉੱਥੇ ਯੂਜ਼ ਹੁੰਦੀਆਂ ਨੇ।
ਅੱਛਾ ਜੀ।
ਯਾ, ਦੀਵਾਰਾਂ ਤੇ ਵੀ ਲਾਉਂਦੇ ਨੇ ਲੋਕ। ਸਾਡੇ ਕੋਲ ਇੱਕ ਕਲਾਇੰਟ ਨੇ ਜਿਨ੍ਹਾਂ ਨੇ ਆਪਣੀ ਪੁਰਾਣੀ ਹਵੇਲੀ ਦੇ ਵਿੱਚ, ਉਹ ਹੁਣ ਗੁਰਦਾਸਪੁਰ 'ਚ ਹੈਗੀ ਔਰ ਉਹ ਹੈਰੀਟੇਜ ਹਵੇਲੀ ਹੈ ਔਰ ਉਹਦੇ ਵਿੱਚ ਉਹਨਾਂ ਨੇ ਕਿੰਨੀ ਸੋਹਣੀ ਤਰ੍ਹਾਂ ਦੀਵਾਰਾਂ ਤੇ ਸਾਡੀਆਂ ਦਰੀਆਂ ਲਾਈਆਂ ਨੇ।
ਤੁਹਾਡੇ ਕੋਲ ਇੱਕ ਖੇਸ ਵੀ ਪਏ ਹੈ, ਖੇਸਾਂ 'ਚ ਕੀ ਖਾਸੀਅਤ ਲਿਆਂਦੀ ਫਿਰ?
ਹਾਂਜੀ, ਸੋ ਜਿਹੜੇ ਖੇਸ ਹੈ, ਕਿਸੇ ਵੀ ਤੁਸੀਂ ਨਾਰਥ ਇੰਡੀਅਨ ਨੂੰ ਖੇਸ ਬਸ ਨਾਂ ਲੈ ਦਿਓ, ਮੇਰੇ ਵਰਗੇ ਨੂੰ ਵੀ, ਤੇ ਸਾਡਾ ਇੱਕ ਦਿਲ ਖੁਸ਼ ਹੋ ਜਾਂਦਾ ਹੈ ਸੁਣ ਕੇ। ਔਰ ਇੱਕ
ਬੰਬਲਾਂ ਵਾਲਾ ਖੇਸ ਹੈ ਇਹ।
ਇਹ ਬੰਬਲ ਤਾਂ ਫਿਰ ਵੀ ਅਸੀਂ ਸਿੰਪਲ ਕੀਤੇ ਨੇ, ਤਾਂ ਐਕਚੁਅਲ ਬੰਬਲ ਦੀ ਉਹ ਹੋਰ ਤਰ੍ਹਾਂ ਦੇ ਨੇ, ਉਹ ਵੀ ਬਹੁਤ ਵਧੀਆ ਦਿਲਚਸਪ ਨੇ। ਸੋ ਖੇਸਾਂ ਲਈ ਅਸੀਂ, ਲਾਈਕ you can see ਕਿ ਇਹ ਖੇਸ ਸਾਡੀ ਪਿੰਕ ਐਂਡ ਔਰੇਂਜ ਦਰੀ ਦੇ ਨਾਲ ਮੈਚ ਕਰਦੇ ਨੇ। ਸੋ ਪਹਿਲੀ ਚੀਜ਼ ਅਸੀਂ ਇਹਨਾਂ 'ਚ ਇਹ ਲਿਆਈ ਕਿ ਇਹ ਮੈਚ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਅਰਬਨ ਮਾਰਕੀਟ ਹੈ, ਇਹਨੂੰ ਆਪਣੇ ਐਜ਼ ਅ ਥਰੋ ਯੂਜ਼ ਕਰ ਸਕਣ। ਹਾਂ, ਆਪਣੇ ਸੋਫਿਆਂ ਤੇ ਰੱਖ ਸਕਣ। ਜਿੱਥੇ ਇਹਨਾਂ ਨੇ ਬੈੱਡ ਦੇ ਨਾਲ ਦਰੀ ਰੱਖੀ ਹੈ, ਉਸ ਬੈੱਡ ਦੇ ਉੱਪਰ ਹੀ ਖੇਸ ਰੱਖ ਦੇਣ। ਖੇਸ ਉਹੋ ਜਿਹੀ ਚੀਜ਼ ਅਸੀਂ ਬਣਾਉਣਾ ਚਾਹੁੰਦੇ ਸੀ ਵੀ ਅਲਮਾਰੀਆਂ 'ਚ ਨਾ ਬੰਦ ਕਰਕੇ ਰੱਖੀ ਜਾਣ, ਇਹ ਲੈਣ, ਆਪਣਾ ਡੈਕੋਰੇਸ਼ਨ ਲਈ ਕੁਝ ਐਡ ਕਰਨ ਆਪਣੇ ਡੈਕੋਰ ਦੇ ਵਿੱਚ। ਸੋ ਪਹਿਲੀ ਗੱਲ ਕਲਰ, ਇਹਨਾਂ ਦੀ ਕਲਰ ਔਰ ਡਿਜ਼ਾਈਨ ਚੇਂਜ ਕੀਤਾ ਥੋੜਾ ਜਿਹਾ। ਇਹ ਵੀ ਇੰਨਾ ਵੀ ਨਹੀਂ ਕਿ ਇਹ ਖੇਸ ਨਾ ਲੱਗਣ, ਬਟ ਦੂਸਰੀ ਚੀਜ਼ ਸੀ ਇਹਨਾਂ ਨੂੰ ਸੌਫਟ ਬਣਾਇਆ ਸੀ। ਉਹ ਇਹ ਬਹੁਤ ਮਿਹਨਤ ਨਾਲ, ਜਿਸ ਤਰ੍ਹਾਂ ਆਹ ਵਾਲਾ ਖੇਸ ਹੈਗਾ, ਇਹ ਇਹਦੀ ਵੀਵ ਹੈਗੀ ਕਬੂਤਰ ਅੱਖ, ਹਾਂ। ਐਂਡ ਇਹਦੇ ਵਿੱਚ ਜਿਹੜਾ ਆਹ ਸੂਤ ਪਿਆ ਹੈਗਾ, ਇਹ ਹੈਂਡ ਸਪਨ ਸੂਤ ਹੈਗਾ, ਹੱਥ ਦਾ ਕੱਤਿਆ ਹੋਇਆ ਔਰ ਸੌਫਟ ਹੈ। ਔਰ ਜਿਹੜਾ ਇਹਦਾ ਤਾਣਾ ਹੁੰਦਾ ਹੈਗਾ, ਵਾਰਪ ਜਿਹੜਾ ਜਿਹਨੂੰ ਕਹਿੰਦੇ ਆ, ਉਹ ਵਾਰਪ ਵੀ ਅਨਟਵਿਸਟਡ ਹੈ। ਸਿੰਪਲ। ਬੜਾ ਮੁਸ਼ਕਿਲ ਹੈ ਇਹਨੂੰ ਵੀਵ ਕਰਨਾ, ਥੋੜਾ ਚੈਲੰਜਿੰਗ ਹੈਗਾ, ਬਟ ਇਹਦੇ ਨਾਲ ਖੇਸ ਬਹੁਤ ਮੁਲਾਇਮ ਔਰ ਲਚਕ ਵਾਲਾ ਬਣਦਾ ਹੈਗਾ। ਕੁਆਲਿਟੀ ਇਹਦੀ।
ਜੀ, ਜਿਵੇਂ ਜਿਹੜੀਆਂ ਦਰੀਆਂ ਹੈ, ਕਿਹੜੇ ਕਿਹੜੇ ਸਾਈਜ਼ ਬਣਾ ਰਹੇ ਹੋ ਤੁਸੀਂ?
ਅਸੀਂ ਬੈੱਡ ਸਾਈਡ ਸਾਈਜ਼ਸ ਬਣਾ ਰਹੇ ਹਾਂ 2x3, 2x4 and ਇੱਕ ਹੈਗਾ ਸਾਈਜ਼ ਸਾਡਾ 3x5, 3 feet by 5 feet, ਹਾਂ।
ਜੀ ਜੀ।
ਇੱਕ ਹੈਗਾ 4 feet by 7 feet, and hopefully ਹੁਣ ਅਸੀਂ ਹੋਰ ਬੜੇ ਸਾਈਜ਼ ਵੀ ਬਣਾਵਾਂਗੇ।
ਜੀ, ਜਦੋਂ ਬਣ ਜਾਂਦਾ ਸਾਰਾ ਕੁਝ ਜੀ, ਮਾਰਕੀਟ ਸਭ ਤੋਂ ਵੱਡਾ ਚੈਲੰਜ ਹੈ।
ਹਾਂ। ਯੈਸ।
ਉਸ ਚੈਲੰਜ ਨੂੰ ਤੁਸੀਂ ਕਿਵੇਂ ਸਰ ਕੀਤਾ?
ਜਿਹੜੇ ਲੋਕ ਮੇਰੇ ਕਦੇ ਕਦੇ ਆ ਕੇ ਅਕਾਊਂਟਸ ਦੇਖਦੇ ਨੇ, ਉਹ ਤਾਂ ਹੈਰਾਨ ਹੀ ਹੁੰਦੇ, ਉਹ ਸੋਚਦੇ ਨੇ ਕਿ ਤੁਸੀਂ ਬਹੁਤ ਕੁਝ ਹੋਰ ਕਰ ਸਕਦੇ ਹੋ, because ਸਾਡੀ ਮਾਰਕੀਟਿੰਗ ਇਤਨੀ ਸਟਰੋਂਗ ਨਹੀਂ ਹੈ at the moment, but market ਸਾਨੂੰ ਲੱਭ ਹੀ ਲੈਂਦਾ ਕਿਸੇ ਨਾ ਕਿਸੇ ਤਰੀਕੇ ਨਾਲ, ਹਾਂ।
ਅੱਛਾ ਜੀ।
ਯੈਸ, ਅਸੀਂ ਇੰਸਟਾਗ੍ਰਾਮ ਤੇ ਹੈਗੇ ਹਾਂ ਔਰ ਸਾਡਾ ਆਨਲਾਈਨ ਇੱਕ ਪੋਰਟਲ ਹੈਗਾ, ਸੋ ਵੈਬਸਾਈਟ ਹੈ, ਸੋ ਉਹਦੇ ਉੱਤੇ ਸਾਡੀ ਆਨਲਾਈਨ ਸ਼ਾਪਿੰਗ।
ਤੁਸੀਂ ਦੱਸ ਵੀ ਦਿਓ, ਦੱਸ ਵੀ ਦਿਓ ਕੀ ਹੈ ਇੰਟਰਨੈਟ ਦੇ ਉੱਤੇ ਜੇ ਕਿਸੇ ਨੇ ਲੱਭਣਾ।
ਕੀ? Oh, it's www.balwaar.com.
ਜੀ।
So that's balwaar.com. And we have an Instagram page also, which is balwaar_rural_India.
ਜੀ।
ਹਾਂ, ਸੋ ਇਹ ਹੈ ਸੋ ਇਹਦੇ ਨਾਲ ਲੋਕ ਆ ਜਾਂਦੇ ਨੇ ਇੱਥੇ ਸ਼ਾਪਿੰਗ ਲਈ ਵੀ, ਬਟ ਆਨਲਾਈਨ ਸ਼ਾਪਿੰਗ ਵੀ ਹੋ ਜਾਂਦੀ ਹੈ। ਔਰ ਅਸੀਂ ਕਰਾਫਟ ਮੇਲੇ ਦੇ ਵਿੱਚ ਜਾਂਦੇ ਹਾਂ ਦਿੱਲੀ, ਜਿਹੜਾ ਦਸਤਕਾਰ ਹੈਗਾ, ਲਾਇਲਾ ਤਾਇਬ ਜੀ ਨੇ ਸਟਾਰਟ ਕੀਤਾ ਇੱਕ, ਉਸ ਮੇਲੇ 'ਚ ਅਸੀਂ ਜ਼ਰੂਰ ਜਾਂਦੇ ਹਾਂ।
ਜੀ। ਜੀ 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 ਜੀ। ਜੀ।
ਔਰ ਸਾਡੇ ਕੁਝ ਸਮਾਨ ਸਾਡਾ ਕਰਾਫਟ ਕਾਉਂਸਲ ਆਫ ਇੰਡੀਆ 'ਚ ਵੀ ਉਹਨਾਂ ਦੀ ਸ਼ਾਪ ਹੈਗੀ, ਉੱਥੇ ਵੀ ਰਿਟੇਲ ਹੁੰਦਾ ਹੈ ਦਿੱਲੀ 'ਚ, ਐਂਡ ਇੱਕ ਦੋ ਸ਼ਾਪਸ ਨੇ ਚੰਡੀਗੜ੍ਹ ਜਿੱਥੇ ਸਾਡਾ ਸਮਾਨ ਰਿਟੇਲ ਹੁੰਦਾ ਹੈ।
ਮੈਮ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਮਸਲੇ 'ਚ ਪਿਆ ਨੂੰ? 20 ਸਾਲ ਹੋ ਗਏ ਆ?
ਡੈਫੀਨਿਟਲੀ। 2004 ਵਿੱਚ ਮੈਂ ਪਹਿਲੀ ਔਰਤਾਂ ਨੂੰ ਮੋਟੀਵੇਟ ਕੀਤਾ ਸੀ ਕਢਾਈ ਕਰਨ ਲਈ, ਔਰ ਉਸ ਤੋਂ ਸਾਲ ਬਾਅਦ ਅਸੀਂ ਪਹਿਲੀ ਐਗਜ਼ੀਬਿਸ਼ਨ ਆਪਣੀ ਵਿਸਪਰਿੰਗ ਵਿਲੋਜ਼ ਦੇ ਵਿੱਚ, ਵੈਨਿਟੀ ਫੇਅਰ ਹੁੰਦਾ ਸੀ ਚੰਡੀਗੜ੍ਹ 'ਚ, ਬਹੁਤ ਮਸ਼ਹੂਰ ਫੇਅਰ, ਉੱਥੇ ਅਸੀਂ ਲਾਇਆ ਸੀ।
ਲਾਇਆ ਸੀ। ਕਿੰਨੀਆਂ ਔਰਤਾਂ ਤੁਹਾਡੇ ਨਾਲ ਉਦੋਂ ਤੋਂ ਲੱਗੀਆਂ ਹੋਈਆਂ? ਦੋ ਆ ਗਏ, ਚਲੇ ਗਏ, ਕਿੰਨੀਆਂ ਕੁ ਨੂੰ ਰੈਗੂਲਰ?
ਐਕਚੁਅਲੀ ਇਹ ਨੰਬਰ ਜਿਹੜਾ ਹੈਗਾ ਵੱਧਦਾ ਹੈ ਔਰ ਘਟਦਾ ਹੈਗਾ, but mostly I could say at any time 40 ਔਰਤਾਂ ਤਾਂ ਹੈ ਹੀ ਸਾਡੇ ਪੇਰੋਲ ਤੇ, 40।
ਅੱਛਾ ਜੀ।
ਉਹ ਈਜ਼ੀਲੀ 40 ਤੋਂ ਵੀ ਜ਼ਿਆਦਾ ਹੀ ਹੋਣੇ ਹੈ, ਬਟ ਜਿਸ ਤਰ੍ਹਾਂ
ਰੈਗੂਲਰ 20 ਸਾਲ ਤੋਂ ਇੰਨੀਆਂ ਕੁ ਹੈ?
ਓ ਯੈਸ, ਬਿਲਕੁਲ। 20 ਸਾਲ ਤੋਂ ਜਦੋਂ ਮੈਂ ਸ਼ੁਰੂ ਕੀਤਾ ਸੀ, ਚਾਰ ਲੇਡੀਜ਼ ਆਈਆਂ ਸੀ ਮੇਰੇ ਕੋਲ ਸਿਰਫ, ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਕਢਾਈ, ਪੈਸੇ, ਇਹ ਕਿਸ ਤਰ੍ਹਾਂ, ਕੀ ਕੰਮ ਹੈਗਾ ਇਹ ਅਜੀਬ ਜਿਹਾ। ਇੱਕ ਵਾਰੀ ਸ਼ੁਰੂ ਹੋ ਗਿਆ, ਉਸੇ ਮਹੀਨੇ 'ਚ ਮੇਰੇ ਕੋਲ 40 50 ਲੇਡੀਜ਼ ਆ ਗਈਆਂ। ਹੁਣ ਫਿਰ ਕੀ ਹੋਇਆ, ਇਹ ਬਰੀਕ ਕੰਮ ਹੈਗਾ ਸਾਡਾ ਕਢਾਈ ਦਾ, ਤੇ ਹਰ ਕੋਈ ਦੇ ਵੱਸ ਦਾ ਨਹੀਂ ਸੀ। ਫਿਰ ਅਸੀਂ ਉਹਨਾਂ ਨੂੰ ਕਰੋਸ਼ੀਏ ਦਾ ਕੰਮ ਦਿੱਤਾ, ਔਰ ਫਿਰ ਥੋੜੇ ਜਿਹੇ ਹੁਣ 10, ਫਿਰ ਉਹਨਾਂ ਦੇ ਬੱਚਿਆਂ ਨੇ, ਡਾਟਰਸ ਜਿਹੜੀਆਂ ਸੀ, ਕਾਲਜ ਗੋਇੰਗ ਡਾਟਰਸ ਜਾਂ ਸਕੂਲ ਗੋਇੰਗ ਡਾਟਰਸ, ਉਹ ਬੱਚਿਆਂ ਨੇ 5-6 ਸਾਲਾਂ ਬਾਅਦ ਉਹ ਆਪਣੀ ਪਾਕਟ ਮਨੀ ਬਣਾਉਂਦੇ ਸੀ ਸਾਡੇ ਕਢਾਈ 'ਚ।
ਫਿਰ ਇੱਕ ਟਾਈਮ ਆਇਆ ਜਦੋਂ ਕੋਈ ਕਢਾਈ ਕਰਨਾ ਹੀ ਨਹੀਂ ਚਾਹ ਰਿਹਾ ਸੀ। ਕੁੜੀਆਂ ਦੇ ਵਿਆਹ ਹੋ ਗਏ ਸੀ, ਮਦਰਸ ਕਹਿ ਰਹੀਆਂ ਸੀ ਜੀ ਸਾਡੇ ਤੇ ਅੱਖਾਂ ਹੁਣ ਆਈਸਾਈਟ ਵੀਕ ਹੋ ਗਈ ਹੈ। ਟਾਈਮ ਸੀਗਾ ਜਦੋਂ ਮੈਂ ਸੋਚਿਆ ਕਿ ਹੁਣ ਕਢਾਈ ਇੱਥੋਂ ਨਹੀਂ, ਕੋਈ ਨਹੀਂ ਕਰੇਗਾ। ਨਾਲ ਦੇ ਪਿੰਡ ਵਾਲੇ ਲੋਕ ਆ ਗਏ, ਖੜੇ ਹੋ ਗਏ। ਇੱਥੇ ਇੱਕ ਨਿਊ ਜਨਰੇਸ਼ਨ ਸਟਾਰਟ ਹੋ ਗਈ ਕਢਾਈਆਂ ਵਾਸਤੇ, ਉਹ ਫਿਰ ਇੱਕਦਮ ਪਿਕ ਅਪ ਹੋ ਗਿਆ। ਮੋਟੀਵੇਟ ਕਰਨਾ ਪੈਂਦਾ ਹੈਗਾ ਵਿਥ ਗੁੱਡ ਪੇਮੈਂਟ।
ਜੀ, ਕੀ ਬਾਤ।
ਕਾਮਰਸ ਹੈਗਾ ਇਹਦੇ ਪਿੱਛੇ ਐਕਚੁਅਲੀ।
ਜਿਵੇਂ ਜਿਵੇਂ ਮੈਮ ਡਿਵੈਲਪਮੈਂਟ ਹੁੰਦੀ ਹੈ, ਚੇਂਜਸ ਵੀ ਆਉਂਦੇ ਨੇ, ਪਲੈਨਿੰਗਸ ਵੀ ਆਉਂਦੀਆਂ ਨੇ। ਇਸ ਵਕਤ ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹ ਹੈ, ਤੁਹਾਡੇ ਕੋਲ ਉਪਲਬਧ ਕੀ ਕੁਛ ਹੈ?
ਵਹੀ ਸੇਮ ਸਟੱਫ, ਬਟ ਅਸੀਂ ਹੁਣ ਜ਼ੀਰੋ ਵੇਸਟ ਸਾਈਕਲ ਦੇ ਵਿੱਚ ਇੰਟਰਸਟਿਡ ਹੈਗੇ ਆ। ਸਾਡੇ ਕੋਲ ਖੇਸ ਨੇ, ਆਲ ਟਾਈਪਸ, ਬਹੁਤ ਸਾਰੀਆਂ ਵੀਵਸ ਨੇ ਜਿਹਦੇ ਵਿੱਚ ਅਸੀਂ ਹੁਣ ਐਕਸਪੈਰੀਮੈਂਟ ਕੀਤੇ ਨੇ ਔਰ ਰਿਵਾਈਵ ਕਰ ਰਹੇ ਹਾਂ।
ਜੀ, ਜੀ।
ਔਰ ਦੂਸਰੀ ਗੱਲ, ਦਰੀਆਂ ਨੇ, ਹੋਪਫੁਲੀ ਉਹਨਾਂ ਦਾ ਸਾਈਜ਼ ਬੜਾ ਹੋ ਜਾਏਗਾ, that will be a change.
ਜੀ, ਜੀ।
ਕੁਝ ਅਸੀਂ ਇਹਨਾਂ ਦੀ ਇਮੇਜਿਨੇਸ਼ਨ ਤੋਂ ਟਰਾਈ ਕਰ ਰਹੇ ਹਾਂ ਵੀ ਲੇਡੀਜ਼ ਆਪਣੀ ਇਮੇਜਿਨੇਸ਼ਨ ਦੁਬਾਰਾ ਤੋਂ ਯੂਜ਼ ਕਰਨ ਰਾਦਰ ਔਰ ਕ੍ਰੀਏਟ ਕਰਨ ਕੁਝ rather than copying. Second thing is ਕਿ ਜਿਹੜਾ ਜ਼ੀਰੋ ਵੇਸਟ ਸਾਈਕਲ ਹੈਗਾ ਸਾਡਾ, ਉਹਦੇ ਚ ਅਸੀਂ ਪੱਖੀਆਂ, ਸਾਡਾ ਜਿਹੜਾ ਵੀ ਅਸੀਂ ਫੈਬਰਿਕ ਵੀ ਬਣਾਉਂਦੇ ਹਾਂ।
ਅੱਛਾ ਜੀ।
ਹਾਂ, ਫੈਬਰਿਕ ਵੀ ਵੀਵ ਕਰਦੇ ਹਾਂ ਔਰ ਉਸੇ ਫੈਬਰਿਕ ਤੇ ਹੁਣ ਅਸੀਂ ਆਪਣੀ ਕਢਾਈਆਂ ਕਰਦੇ ਹਾਂ, ਟਰੇ ਕਲੌਥਸ, ਟੀ ਕੋਜ਼ੀ। ਸੋ ਖੱਦਰ ਸਾਡਾ ਬਹੁਤ ਹੀ ਅਨਯੂਜੂਅਲ ਔਰ ਬਹੁਤ ਸੋਹਣਾ ਹੈ। ਸੋ ਉਹਦੇ 'ਚ ਹੁਣ ਅਸੀਂ ਟੇਬਲ ਲਿਨਨ ਵੀ ਬਣਾਵਾਂਗੇ ਅੱਗੇ ਦੇ ਟਾਈਮ ਵਿੱਚ, table cloths, tray mats and runners ਵਗੈਰਾ। ਜ਼ੀਰੋ ਵੇਸਟ ਸਾਈਕਲ ਸਾਡੇ ਲਈ ਹੁਣ ਇੱਕ ਅਗੇਨ ਮੁੱਦਾ ਹੈ। ਅਸੀਂ ਨਹੀਂ ਚਾਹੁੰਦੇ ਵੀ ਸਾਡਾ ਇੱਕ ਵੀ ਤਿਨਕਾ ਵੀ ਸਾਡਾ ਸੂਤ ਵੇਸਟ ਹੋਏ, ਡਸਟਬਿਨ 'ਚ ਨਹੀਂ ਜਾਂਦਾ ਹੈ। ਜਿਹੜਾ ਸਵੀਪ ਅਪ ਵੀ ਹੋ ਜਾਂਦਾ ਹੈ ਨਾ ਨੀਚੇ ਜ਼ਮੀਨ ਤੋਂ, ਕਟਿੰਗ ਕੁਝ ਵੀ, ਉਹ ਵੀ ਅਸੀਂ ਉਹਨੂੰ ਦੁਬਾਰਾ ਪਿੰਜਵਾ ਕੇ, ਅਸੀਂ ਉਹਨੂੰ ਦੁਬਾਰਾ ਸਪਿਨ ਕਰਕੇ ਫਿਰ ਵਾਪਸ ਖੇਸ ਵਿੱਚ ਪਾਉਂਦੇ ਹਾਂ। ਸੋ ਇਹਦੇ ਨਾਲ ਜਿਹੜੇ ਆਪਣੀ ਸਪਿਨਿੰਗ ਕਰਦੀਆਂ ਨੇ, ਮਤਲਬ ਧਾਗਾ ਬਣਾਉਂਦੇ ਨੇ, ਉਹਨਾਂ ਨੂੰ ਕੰਮ ਮਿਲ ਜਾਂਦਾ ਹੈ। ਔਰ ਦੂਸਰਾ ਜਿਹੜਾ ਸਾਡਾ ਧਾਗਾ ਹੈਗਾ, ਜਿਹੜਾ ਅਸੀਂ, ਸੌਰੀ, ਫੈਬਰਿਕ ਟ੍ਰੇਨਿੰਗ ਵਿੱਚ ਬਣਦਾ ਹੈਗਾ, ਇਤਨਾ ਫਾਈਨ ਕੁਆਲਿਟੀ ਨਹੀਂ ਹੈ ਕਿ ਉਹਦੇ ਤੇ ਅਸੀਂ ਟਰੇ ਕਲੌਥਸ, ਟੀ ਕੋਜ਼ੀਜ਼ ਬਣਾਈਏ, ਕਸਟਮਰ ਦੇ ਤਰਫ ਲੈ ਜਾਈਏ। ਉਹਦੇ 'ਚ ਗਲਤੀਆਂ ਹੁੰਦੀਆਂ ਨੇ, ਕੁਝ ਹੁੰਦਾ ਹੈ। ਸੋ ਉਹਨੂੰ ਗਲਤੀਆਂ ਨੂੰ ਅਸੀਂ ਕੱਟ ਦਿੰਦੇ ਹਾਂ ਇੱਕ ਪਾਸੇ ਔਰ ਪੱਖੀਆਂ ਬਣਾਉਂਦੇ ਹਾਂ, ਉਹਨਾਂ ਦੀ ਬੈਗਸ ਬਣਾਉਂਦੇ ਹਾਂ ਛੋਟੇ ਛੋਟੇ, you know, ਪੋਟਲੀਆਂ, ਔਰ ਉਹਨਾਂ ਤੇ ਕਢਾਈ ਕਰਦੇ ਹਾਂ। ਸੋ ਸਾਡੇ ਕੋਲ ਹੁਣ ਪ੍ਰੋਡਕਟਸ ਬਣਨਗੇ ਜ਼ੀਰੋ ਵੇਸਟ ਵਿੱਚ, ਪੱਖੀਆਂ ਐਂਡ ਪੋਟਲੀਜ਼, ਆਲ ਸਾਈਜ਼ਸ, ਜਿਹੜੇ ਹੈਂਡਬੈਗਸ ਵੀ ਰੱਖ ਸਕੋ ਤੁਸੀਂ, ਆਪਣੇ ਡਸਟ ਬੈਗਸ ਜਿਸ ਤਰ੍ਹਾਂ, ਉਹ ਵੀ ਸੋਹਣੀ ਤਰ੍ਹਾਂ ਰੱਖ ਸਕੋ ਔਰ ਆਪਣੇ ਜੁੱਤੇ ਵੀ ਪੈਕ ਕਰਕੇ ਕਿਤੇ ਟਰੈਵਲ ਕਰਨਾ, ਉਹ ਵੀ ਰੱਖ ਸਕੋ, you know, ਉਹੋ ਜਿਹੇ ਬੈਗਸ ਐਂਡ ਮਲਟੀਪਰਪਸ ਐਂਡ ਪਰਾਂਦੀਆਂ, ਰੱਖੜੀਆਂ।
ਜੀ। ਜੀ। ਜੀ।
ਇਹ ਸਭ ਚੀਜ਼ਾਂ ਅਸੀਂ ਬਣਾ ਰਹੇ ਹਾਂ।
ਬਣਾ ਰਹੇ ਹੋ।
ਬਣਾ।
ਜਿਹੜਾ ਫਿਊਚਰ ਦੇ ਵਿੱਚ ਕੋਈ ਤੁਹਾਡੀਆਂ ਕੋਲੈਬੋਰੇਸ਼ਨਸ ਕਿਹਦੇ ਨਾਲ ਹੈਗੀਆਂ ਨੇ?
ਸਾਡੀ ਬਹੁਤ ਸੋਹਣੀ ਕੋਲੈਬੋਰੇਸ਼ਨ ਦਾ ਖੇਸਾਂ ਵਿੱਚ ਹੋਈ ਸੀ, ਖੇਸ ਪ੍ਰੋਜੈਕਟ ਨਾਲ, ਔਰ ਅਸੀਂ ਉਸ ਦੇ ਤਹਿਤ ਅਸੀਂ ਇੱਕ ਕਲੈਕਸ਼ਨ ਬਣਾਈ ਸੀ ਕਾਲਡ ਦ ਮੈਮੋਆਰ ਕਲੈਕਸ਼ਨ, ਜਿਹੜੀ ਨੈਚੁਰਲੀ ਡਾਈਡ ਯਾਰਨ ਦੇ ਵਿੱਚ ਅਸੀਂ ਵੀਵ ਕੀਤੀ। ਔਰ ਅਰਜੁਨ ਐਂਡ ਰਾਸ਼ੀ, ਜੋ ਕਿ ਖੇਸ ਪ੍ਰੋਜੈਕਟ ਦੇ ਫਾਊਂਡਰਸ ਹੈਗੇ ਨੇ, ਉਹਨਾਂ ਨੇ ਇੱਥੇ ਆ ਕੇ ਵੀਵਿੰਗ ਵੀ ਡਿਜ਼ਾਈਨ ਕੀਤੀ, ਲੇਡੀਜ਼ ਨੂੰ ਵੀ ਟ੍ਰੇਨ ਕੀਤਾ ਆਪਣੀ ਵੀਵਸ ਦੇ ਵਿੱਚ ਔਰ ਨੈਚੁਰਲੀ ਡਾਈਡ ਖੇਸ ਵੀ ਬਣਾਏ।
ਜੀ।
ਸੋ ਇਸ ਵਕਤ ਇੱਕੋ ਹੀ ਕੋਲੈਬੋਰੇਸ਼ਨ ਅਸੀਂ ਕੀਤੀ ਹੈ ਔਰ ਹੋਪਫੁਲੀ ਅਸੀਂ ਹੁਣ ਦਰੀਆਂ ਦੀ ਵੀ ਕਰਾਂਗੇ।
ਮੈਮ, ਇੰਨੇ ਲੰਮੇ ਸਫ਼ਰ 'ਚ ਸੈਕੰਡ ਲਾਸਟ ਸਵਾਲ ਹੈ ਮੇਰਾ, ਜਿਹੜਾ ਤੁਹਾਡਾ ਹੌਸਲਾ ਕੀ ਚੀਜ਼ ਬਣੀ ਰਹੀ ਹੈ?
ਅੱਗੇ, ਡਿਜ਼ਾਈਨਰਸ ਦੇ ਨਾਲ।
ਤੁਸੀਂ ਠੀਕ ਹੋ, ਸਾਰਾ ਕੁਝ ਹੈ, ਅਗਲਾ ਕਹਿੰਦਾ ਕਿਉਂ ਲੱਗੇ ਹੋਏ ਇਸ ਗੱਲ 'ਚ? ਕਿਹੜੀ ਚੀਜ਼ ਮੋਟੀਵੇਟ ਕਰਦੀ ਹੈ?
ਇਹ ਚੀਜ਼ ਨਾ, ਮੈਂ ਉਹੀ, ਮੈਂ ਥੱਕ ਜਾਂਦੀ ਹਾਂ ਦੱਸ ਕੇ ਕਿ ਮੇਰਾ ਇਹ ਖੇਸ, ਦਰੀ, ਕਢਾਈ ਬਾਰੇ ਨਹੀਂ ਹੈ ਇਹ ਕੰਮ। ਜੇ ਮੈਨੂੰ ਖੇਸ ਬਣਵਾਣੇ ਹੁੰਦੇ ਵੀ, ਬਿਜ਼ਨਸ ਖੋਲ੍ਹਣਾ ਹੁੰਦਾ ਖੇਸਾਂ 'ਚ ਜਾਂ ਦਰੀਆਂ 'ਚ, ਮੈਂ ਯੂਪੀ ਚਲੇ ਜਾਂਦੀ, ਜਿੱਥੇ ਬਹੁਤ ਭਦੋਈ 'ਚ ਬੈਠੇ ਨੇ ਵੀਵਰਸ ਪੁਰਾਣੇ, ਬਹੁਤ ਸੋਹਣਾ ਬਣਾਉਂਦੇ ਨੇ ਵੀਵਿੰਗ ਹੋਵਾ, ਬਨਾਰਸ ਵਿੱਚ ਵੀਵਿੰਗ ਹੁੰਦੀ ਹੈ, ਹੋਰ ਜਗ੍ਹਾਜ਼ ਨੇ ਜਿੱਥੇ। ਮੇਰਾ ਐਕਚੁਅਲ ਮੋਟੀਵੇਸ਼ਨ ਹੈ ਦ ਵਿਮਨ ਆਫ ਭਲਵਾਲ, ਜਿਹੜੀਆਂ ਆਹ ਰੂਰਲ ਵਿਮਨ ਨੇ।
ਹਾਂਜੀ।
ਮੇਰਾ ਮੋਟੀਵੇਸ਼ਨ ਇਹ ਲੇਡੀਜ਼ ਨੇ।
ਜੀ।
ਇਹਨਾਂ ਦੇ ਨਾਲ ਮਿਲ ਕੇ ਅਸੀਂ ਇੰਨੀਆਂ ਸੋਹਣੀਆਂ ਚੀਜ਼ਾਂ ਬਣਾ ਸਕਦੇ ਹਾਂ। ਇਹਨਾਂ ਦੇ ਕੋਲ ਬਿਜ਼ਨਸ ਹੋਣ ਔਰ ਇਹਨਾਂ ਦੇ ਥਰੂ ਹੀ ਇਹ ਬਿਜ਼ਨਸ ਦੀ ਆਇਡੈਂਟੀਟੀ ਹੈਗੀ। I don't know how to explain it, but it's like ਜਿਸ ਤਰ੍ਹਾਂ ਕਿ ਹੁਣ ਮੈਂ ਚਾਹ ਰਹੀ ਹਾਂ ਵੀ ਜਿਹੜੀਆਂ ਲੇਡੀਜ਼ ਮੇਰੇ ਨਾਲ ਲੱਗੀਆਂ ਨੇ, ਉਹਨਾਂ ਨੂੰ ਮੈਂ ਰਸਤਾ ਦਿਖਾਇਆ ਹੈਗਾ, ਉਹ ਮੇਰੇ ਨਾਲ ਜੁੜ ਕੇ ਕੁਆਲਿਟੀ ਸਮਝਦੀਆਂ ਨੇ ਵੀ ਕੁਆਲਿਟੀ ਕੀ ਚੀਜ਼ ਹੁੰਦੀ ਹੈ ਔਰ ਅਸੀਂ ਕਿਹੜੇ ਸਾਡੇ ਅਸੂਲ ਨੇ। ਹਾਂ, ਮੈਂ ਚਾਹ ਰਹੀ ਹਾਂ ਵੀ ਉਹ ਵੀ ਹੁਣ ਐਂਟਰਪ੍ਰੈਨਿਓਰਸ ਬਣਨ।
ਕਿਆ ਬਾਤ!
ਛੋਟਾ ਛੋਟਾ ਆਪਣਾ ਵੀ ਬਿਜ਼ਨਸ ਖੋਲ੍ਹਣ ਦੀ ਕਰੇਜ ਹੋਏ ਉਹਨਾਂ ਦੇ ਕੋਲ।
ਜੀ।
ਸੋ ਉਹ ਵੀ ਮੈਂ ਇਹਨਾਂ ਦੇ ਨਾਲ ਲੱਗ ਕੇ ਡਿਜ਼ਾਈਨ ਕਰ ਰਹੀ, ਮਤਲਬ ਟਰਾਈ ਕਰ ਰਹੀ ਹਾਂ ਕਿ ਇਹਨਾਂ ਦਾ ਇਹ ਹੱਥ ਫੜਾਂਗੀ ਇਹਨਾਂ ਦਾ, ਪਰ ਇਹਨਾਂ ਦੇ ਆਪ ਦੀ ਵੀ ਆਇਡੈਂਟੀਟੀ ਕੁਝ ਹੋਏ, ਆਪਣਾ ਬਿਜ਼ਨਸ ਹੋਏ, ਜਿਹੜਾ ਇਹ ਹੋਪਫੁਲੀ ਇਹਨਾਂ ਦੀ ਨੈਕਸਟ ਜਨਰੇਸ਼ਨ ਵੀ ਲੈ ਜਾਏ।
ਜੀ।
ਮੇਰੀ ਇਸ ਗੱਲ ਵਿੱਚ ਮੋਟੀਵੇਸ਼ਨ ਇੱਕ ਹੋਰ ਹੈ ਕਿ ਇੱਕ ਡਾਈਂਗ ਕਰਾਫਟਸ ਬਣ ਜਾਣਗੇ ਜੇ ਅਸੀਂ ਇਹਨਾਂ ਨੂੰ ਹੁਣ ਨਹੀਂ ਸੰਭਾਲਿਆ। ਔਰ ਇਹ ਲੈਂਗੁਇਸ਼ਿੰਗ ਕਰਾਫਟਸ ਦੀ ਜਿਹੜੀ ਕਹਾਣੀ ਹੈ, ਉਹ ਅਗਲੀ ਜਨਰੇਸ਼ਨ ਹੀ ਸਾਨੂੰ ਬਚਾ ਸਕਦੀ ਹੈ, ਜੇ ਅਗਲੀ ਜਨਰੇਸ਼ਨ ਨੂੰ ਇੰਟਰਸਟ ਹੋਏਗਾ ਇਹਨਾਂ 'ਚ। So I am trying to create that interest now. So ਉਹ ਇੰਟਰਸਟ ਹੋਏਗਾ ਕਾਮਰਸ, ਡੈਫੀਨਿਟਲੀ ਅਗਰ ਇਹ ਅਰਨ ਕਰਨਗੇ ਪੈਸੇ ਤੇ ਇਹ ਅਗਲੀ ਜਨਰੇਸ਼ਨ ਨੂੰ ਮੋਟੀਵੇਟ ਕਰ ਦੇਣਗੇ ਪੇਰੈਂਟਸ ਵੀ ਕਿ ਤੁਸੀਂ ਇਹ ਕੰਮ ਚੱਕੋ, ਸੋਹਣਾ, ਵਧੀਆ ਹੈ। ਸੋ I am trying ਕਿ ਇਹਨਾਂ ਦੇ ਆਪਣੇ ਬਿਜ਼ਨੈਸਸ ਖੁੱਲਣ ਔਰ ਬੱਚੇ ਇਨਵੋਲਵ ਹੋਣ ਇਹਨਾਂ ਚੀਜ਼ਾਂ 'ਚ।
ਆਖਰੀ ਸਵਾਲ ਹੈ ਜੀ, ਸਭ ਤੋਂ ਵੱਧ ਡਿਮਾਂਡ ਕਿਹੜੀ ਚੀਜ਼ ਦੀ ਹੈ? ਸਾਡੀ ਕਿਹੜੀ ਚੀਜ਼ ਨੂੰ ਸਭ ਤੋਂ ਵੱਧ ਚਾਹ ਕੇ ਖਰੀਦਿਆ ਜਾਂਦਾ ਹੈ ਪੰਜਾਬ ਤੋਂ ਬਾਹਰ?
ਸੋ ਪੰਜਾਬ ਤੋਂ ਬਾਹਰ ਡੈਫੀਨਿਟਲੀ ਟੀ ਕੋਜ਼ੀਜ਼, ਟਰੇ ਕਲੌਥਸ ਔਰ ਦਰੀਆਂ। ਔਰ ਜਿਹੜੇ ਖੇਸ ਨੇ, ਉਹ ਪੰਜਾਬ ਦੇ ਅੰਦਰ ਹੀ ਇੰਨੇ ਵਾਇਰਲ ਹੋ ਗਏ ਨੇ ਐਂਡ ਪੰਜਾਬੀਆਂ 'ਚ ਹੀ ਔਰ you know viral ਨੇ ਇਹ ਚੀਜ਼। ਸਭ ਲੋਕ ਆਂਦੇ ਖੇਸ ਦੇਖਣ ਨੇ, ਬਟ ਜਿਹੜੇ ਸਾਡੀ ਵਿਕਦੀਆਂ ਨੇ ਚੀਜ਼ਾਂ, ਟਰੇ ਕਲੌਥਸ, ਟੀ ਕੋਜ਼ੀਜ਼, ਪੂਰੇ ਇੰਡੀਆ 'ਚ ਹਾਲੇ ਖੇਸ ਕੀ ਚੀਜ਼ ਹੈ, ਲੋਕਾਂ ਨੂੰ ਇਤਨਾ ਰਿਅਲਾਈਜ਼ ਨਹੀਂ ਹੋਇਆ ਹੈ। ਹਾਂ, so I wish I could say ਖੇਸ, ਬਟ ਐਕਚੁਅਲੀ ਸਾਡੀ ਦਰੀਆਂ ਔਰ ਟਰੇ ਕਲੌਥਸ ਵਿਕਦੇ ਨੇ, ਪਰ ਪੰਜਾਬ ਦੇ ਅੰਦਰ ਔਰ ਪੰਜਾਬੀਆਂ ਦੇ ਵਿੱਚ ਡੈਫੀਨਿਟਲੀ ਖੇਸ।
ਬਹੁਤ ਚੰਗਾ ਲੱਗਿਆ ਮੈਮ, ਹਮੇਸ਼ਾ ਤੁਹਾਡੇ ਨਾਲ ਬੈਠ ਕੇ ਚੰਗਾ ਲੱਗਦਾ ਹੈ। ਤੁਸੀਂ ਰੁਜ਼ਗਾਰ ਦੇ ਰਹੇ ਹੋ, ਸਾਡੀ ਜਿਹੜੀ ਪੁਰਾਣੀ ਕਲਾ ਹੈ ਉਹਨੂੰ ਉਤਸ਼ਾਹਿਤ ਕਰ ਰਹੇ ਹੋ, ਤੇ ਜਿਹੜੇ ਬਾਣ ਦੇ ਮੰਜੇ, ਸੂਤ ਦੇ ਮੰਜੇ ਉੱਤੇ ਦਰੀਆਂ, ਖੇਸ ਹੁੰਦੇ ਸੀ, ਉਹ ਹੁਣ ਜਿਵੇਂ ਜਿਵੇਂ ਡਰਾਇੰਗ ਰੂਮ ਬਣੇ, ਫਲੈਟ ਬਣੇ, ਉਹਨਾਂ ਦਾ ਸ਼ਿੰਗਾਰ ਵੀ ਤੁਸੀਂ ਇਹਨੂੰ ਨਵੇਂ ਰੂਪ 'ਚ, ਨਵੇਂ ਰੰਗਾਂ 'ਚ, ਨਵੇਂ ਢੰਗਾਂ 'ਚ ਲੈ ਕੇ ਆਂਦਾ ਹੈ, ਨਵੇਂ ਸਾਈਜ਼ ਲੈ ਕੇ ਆਂਦੇ ਆ। ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਸਾਡੀ ਦੁਆ ਹੈ ਤੁਸੀਂ ਸਫਲ ਹੋਵੋ, ਹੋਰ ਵੀ ਅੱਗੇ ਵਧੇ ਇਹ ਗੱਲ ਕਹਾਣੀ। ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। Thank you.
Thank you so much.